Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਅੱਜ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਪੂਰੇ ਸੂਬੇ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਜੋ ਤਸਵੀਰਾਂ ਆ ਰਹੀਆਂ ਨੇ, ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਕਿ ਅੱਜ ਤੀਹ ਦਸੰਬਰ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਥਾਂ-ਥਾਂ ਤੇ ਕਿਸਾਨਾਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾਣਾ ਤੇ ਅੱਜ ਰੋਸ ਪ੍ਰਦਰਸ਼ਨ ਦੇ ਸਿੱਟੇ ਵਜੋਂ ਤੁਸੀਂ ਦੇਖ ਸਕਦੇ ਹੋ ਕਿ ਮਲੇਰਕੋਟਲਾ ਦਾ ਬੱਸ ਅੱਡਾ ਬਿਲਕੁਲ ਸੁੰਨਾ ਦਿਖਾਈ ਦੇ ਰਿਹਾ ਤੇ ਮਲੇਰਕੋਟਲਾ ਦੇ ਬੱਸ ਅੱਡੇ ਦੇ ਵਿੱਚ ਬੱਸਾਂ ਨੇ ਉਹ ਇੱਕ ਜਗ੍ਹਾ ਤੇ ਰੁਕ ਕੇ, ਇੱਥੇ ਦੇਖ ਸਕਦੇ ਹੋ ਕਿ ਬੱਸਾਂ ਇੱਕ ਜਗ੍ਹਾ ਤੇ ਰੁਕੀਆਂ ਹੋਈਆਂ ਨੇ ਤੇ ਤਕਰੀਬਨ ਦੇਖ ਸਕਦੇ ਹੋ ਕਿ ਜਿਹੜੀ ਟਰਾਂਸਪੋਰਟ ਹੈ ਉਹ ਵੀ ਫਿਲਹਾਲ ਕਿਸਾਨਾਂ ਦੇ ਧਰਨੇ ਦੇ ਹੱਕ ਦੇ ਵਿੱਚ ਆਈ ਹੋਈ ਹੈ, ਸਮਰਥਨ ਦੇ ਰਹੀ ਹੈ ਤੇ ਲੋਕ ਵੀ ਨੇ ਜਿਹੜੇ ਫਿਲਹਾਲ ਟਾਵੇਂ ਟਾਵੇਂ ਜਿਹੜੇ ਇੱਥੇ ਦਿਖਾਈ ਦੇ ਰਹੇ ਨੇ ਤੇ ਬੱਸਾਂ ਨੇ ਜਿਹੜੀਆਂ ਉਹ ਸਾਈਡਾਂ ਉੱਤੇ ਲਗਾ ਕੇ ਆਪਣੇ ਆਪਣੇ ਕਾਊਂਟਰਾਂ ਦੇ ਉੱਤੇ ਲਗਾ ਕੇ ਖੜੀਆਂ ਕਰ ਦਿੱਤੀਆਂ ਗਈਆਂ ਨੇ ਤੇ ਇੱਥੇ ਲੋਕ ਵੀ ਮੌਜੂਦ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਬੱਸ ਸੇਵਾ ਅੱਜ ਨਹੀਂ ਚੱਲ ਰਹੀ ਤੇ ਕੀ ਕਹਿਣਾ ਚਾਹੋ। ਕੀ ਸਰ, ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ ਹੈ ਜੀ?
ਸੋਨੀ ਹੈ ਜੀ।
ਅੱਜ ਇੱਥੇ ਇੱਥੇ ਲੋਕਲ ਹੋ ਤੁਸੀਂ?
ਨਹੀਂ, ਪਿੰਡ ਤੋਂ ਆ ਜੀ।
ਤੇ ਅੱਜ ਬੱਸ ਸੇਵਾ ਠੱਪ ਹੈ, ਕਿਸਾਨਾਂ ਦਾ ਸਮਰਥਨ ਦੇ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਧਰਨੇ ਬਾਰੇ?
ਜੋ ਜੀ ਕਿਸਾਨਾਂ ਦੀਆਂ ਮੰਗਾਂ ਨੇ ਜਾਇਜ਼ ਨੇ, ਉਹਨਾਂ ਦਾ ਹੱਲ ਕਰਨਾ ਚਾਹੀਦਾ ਗੌਰਮੈਂਟ ਨੂੰ ਤੇ ਆਮ ਲੋਕ ਵੀ ਪਰੇਸ਼ਾਨ ਹੋ ਰਹੇ ਨੇ। ਇਹਨਾਂ ਮਸਲਾ ਹੱਲ ਕਰਕੇ ਇਹਨਾਂ ਦਾ ਧਰਨੇ ਚੁਕਾਏ ਜਾਣ, ਆਵਾਜਾਈ ਸ਼ੁਰੂ ਕੀਤੀ ਜਾਵੇ।
ਤੇ ਕੀ ਲੱਗਦਾ ਅੱਜ ਪੰਜਾਬ ਬੰਦ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਸਕਦਾ ਹੈ?
ਅਸਰ ਤਾਂ ਦੇਖੋ ਸਾਰੇ ਪਾਸੇ ਅਸਰ ਹੀ ਆ, ਹਰ ਇੱਕ ਚੀਜ਼ ਬੰਦ ਪਈ ਹੈ, ਕੋਈ ਕੰਮ ਨਹੀਂ ਹੋ ਰਿਹਾ, ਕਾਰੋਬਾਰ ਸਾਰੇ ਠੱਪ ਪਏ ਨੇ, ਸਾਰੀ ਆਵਾਜਾਈ ਠੱਪ ਹੈ।
ਤੇ ਲੱਗਦਾ ਵੀ ਸਰਕਾਰ ਜਿਹੜੀ ਅੱਜ ਦੇ ਇਸ ਧਰਨੇ ਤੋਂ ਬਾਅਦ, ਅੱਜ ਦੇ ਰੋਸ ਪ੍ਰਦਰਸ਼ਨ ਤੋਂ ਬਾਅਦ ਕੁਝ ਸੋਚਣ ਲਈ ਮਜਬੂਰ ਹੋ ਜਾਏਗੀ?
ਬਿਲਕੁਲ ਹੋਊਗੀ ਜੀ, ਜਦੋਂ ਸਾਰਾ ਏਕਾ ਹੋ ਕੇ ਬੰਦ ਕਰਾਂਗੇ ਹੋਊਗੀ, ਸਰਕਾਰ ਨੂੰ ਮਜਬੂਰ ਹੋ ਕੇ ਬੰਦ ਕਰਨਾ ਪੈਣਾ ਹੱਲ, ਏਕੇ ਨਾਲ ਹੀ ਹੋਣਾ ਸਾਰਾ ਕੁਛ।
ਤੇ ਏਕੇ ਨਾਲ ਹੀ ਹੋਣਾ ਸਾਰਾ ਕੁਝ। ਤੇ ਲੋਕਾਂ ਦਾ ਕਹਿਣਾ ਵੀ ਸਰਕਾਰ ਨੂੰ ਕਿਤੇ ਨਾ ਕਿਤੇ ਥੋੜਾ ਜਿਹਾ ਝੁਕਣਾ ਚਾਹੀਦਾ, ਕਿਉਂਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ ਤੇ ਕਿਸਾਨ ਨੇ ਜਿਹੜੇ ਆਪਣੇ ਹੱਕਾਂ ਦੇ ਲਈ ਇਸ ਵੇਲੇ ਰੋਡਾਂ ਦੇ ਉੱਤੇ ਪ੍ਰੋਟੈਸਟ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ। ਨੌਜਵਾਨ ਮੌਜੂਦ ਨੇ। ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਕਿਵੇਂ ਦੇਖਦੇ ਹੋ ਅੱਜ ਦੇ ਧਰਨੇ ਨੂੰ ਲੈ ਕੇ? ਕਹਿ ਲਈਏ ਵੀ ਪੂਰਾ ਚੱਕਾ ਜਾਮ ਹੋ ਗਿਆ, ਹਰੇਕ ਕੋਈ ਵੀ ਵਹੀਕਲ ਹੈ ਉਹ ਆਪਣੀ ਜਗ੍ਹਾ ਤੇ ਰੁਕ ਗਏ, ਕਿਸਾਨਾਂ ਨੇ ਕਾਲ ਦਿੱਤੀ ਸੀ ਪੰਜਾਬ ਬੰਦ ਦੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕਿਸਾਨਾਂ ਨੂੰ ਹੱਕ ਮਿਲਣੇ ਚਾਹੀਦੇ ਜੀ, ਇਸ ਤਾਂ ਹੀ ਕਹਿੰਦੇ ਹਾਂ।
ਤੇ ਉਹ ਲੋਕ ਜੋ ਕਹਿ ਰਹੇ ਨੇ ਕਿ ਕਿਸਾਨ ਤਾਂ ਵਿਹਲੇ ਨੇ, ਰੋਡ ਰੋਕ ਕੇ ਖੜ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਇਹ ਤਾਂ ਗਲਤ ਗੱਲ ਆ ਜੀ, ਉਹ ਆਪਦੇ ਹੱਕ ਲਈ ਲੜਦੇ ਨੇ ਜੀ, ਸਹੀ ਗੱਲ ਆ ਜੀ, ਜਿਹੜੀ ਸਹੀ ਆ ਤਾਂ ਸਹੀ ਹੈ ਜੀ।
ਲੱਗਦਾ ਵੀ ਕਿਸਾਨ ਸਹੀ ਨੇ ਆਪਣੀ ਜਗ੍ਹਾ?
ਹਾਂਜੀ ਹਾਂਜੀ, ਬਿਲਕੁਲ ਸਹੀ ਨੇ ਜੀ।
ਤੇ ਇਮੇਜਿਨ ਕੀਤਾ ਹੈ, ਸੋਚਿਆ ਕਦੇ ਵੀ ਜੇ ਕਿਸਾਨ ਨਾ ਹੋਵੇ ਤਾਂ ਕੀ ਕੁਝ ਹੋ ਸਕਦਾ?
ਹਾਂਜੀ ਹਾਂਜੀ, ਸਾਰਾ ਕੁਝ ਕਿਸਾਨ ਤੋਂ ਹੀ ਮਿਲਦਾ ਜੀ ਆਪਾਂ ਨੂੰ, ਖਾਣ ਪੀਣ ਤੋਂ ਸਭ ਕੁਝ।
ਤੇ ਅ, ਕਿਤੇ ਨਾ ਕਿਤੇ ਵੀ ਦੇਖ ਸਕਦੇ ਹੋ ਕਿ ਮਲੇਰਕੋਟਲਾ ਵਾਸੀ ਵੀ ਨੇ ਜਿਹੜੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਹੋਏ ਨੇ, ਰਾਹਗੀਰ ਨੇ। ਅ, ਬੇਸ਼ੱਕ ਇਸ ਵੇਲੇ ਟਰਾਂਸਪੋਰਟ ਹੈ ਉਹ ਪੂਰਾ ਰੁਕਿਆ ਹੋਇਆ ਹੈ, ਰਾਹਗੀਰਾਂ ਨੂੰ ਥੋੜ੍ਹੀਆਂ ਜਿਹੀਆਂ ਦਿੱਕਤਾਂ ਵੀ ਆ ਰਹੀਆਂ ਨੇ। ਬੇਸ਼ੱਕ ਕਿਸਾਨਾਂ ਨੇ ਜਿਹੜੀ ਕਾਲ ਦਿੱਤੀ ਹੋਈ ਸੀ ਅੱਜ ਬੰਦ ਦੀ, ਉਹ ਪੂਰਨ ਤੌਰ ਤੇ ਅਸੀਂ ਮਲੇਰਕੋਟਲੇ ਦੇ ਬੱਸ ਅੱਡੇ ਤੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਬੱਸ ਅੱਡਾ ਬਿਲਕੁਲ ਇਸ ਵੇਲੇ ਬੰਦ ਹੈ ਤੇ ਕਿਤੇ ਨਾ ਕਿਤੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਥੋੜ੍ਹੀਆਂ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਅ, ਮਲੇਰਕੋਟਲਾ ਦੇ ਵਿੱਚ ਜੋ ਹਾਲਾਤ ਨੇ, ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ ਫਿਲਹਾਲ। ਤੇ ਅ, ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਦੇ ਉੱਤੇ ਇਸ ਵੇਲੇ ਅ, ਜਿਹੜੇ ਹਾਲਾਤ ਨੇ ਉਹ ਦੇਖ ਰਹੇ ਹੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁਣ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇਗੀ ਜਾਂ ਫਿਰ ਸਾਰਾ ਕੁਝ ਐਦਾਂ ਹੀ ਚੱਲਦਾ ਰਹੂਗਾ? ਆਖਿਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਦੇ ਅੱਗੇ ਕਦੋਂ ਝੁਕੇਗੀ, ਇਹ ਵੇਖਣ ਵਾਲੀ ਗੱਲ ਹੋਵੇਗੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।